Ludhiana ਜਬਰ ਜਨਾਹ ਮਾਮਲੇ ਵਿੱਚ ਤੀਸਰਾ ਦੋਸ਼ੀ ਸੁਰਮੂ ਕਾਬੂ। Ludhiana ਨੇੜੇ ਕੁਝ ਦਿਨ ਪਹਿਲਾਂ ਇੱਕ ਲੜਕੀ ਨੂੰ ਬੰਧਕ ਬਣਾ ਕੇ ਨੌਜਵਾਨਾਂ ਵੱਲੋਂ ਕੀਤੇ ਸਮੂਹਿਕ ਜਬਰ ਜਨਾਹ ਮਾਮਲੇ ਵਿੱਚ Ludhiana ਦਿਹਾਤੀ ਪੁਲਿਸ ਵੱਲੋਂ ਬੀਤੇ ਕੱਲ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਸਵੇਰੇ ਮਾਡਲ ਥਾਣਾ ਦਾਖਾ ਪੁਲਿਸ ਵੱਲੋਂ ਤੀਜੇ ਦੋਸ਼ੀ ਸੁਰਮੂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਗ੍ਰਿਫਤਾਰੀ ਸੰਬੰਧੀ ਰਣਬੀਰ ਸਿੰਘ ਖੱਟੜਾ, ਡੀਆਈਜੀ Ludhiana ਰੇਂਜ ਨੇ ਜਾਣਕਾਰੀ ਦਿੱਤੀ। Ludhiana ਤੋਂ Ajit WebTV ਲਈ ਰੁਪੇਸ਼ ਦੀ ਰਿਪੋਰਟ।
ਚਾਕਲੇਟ ਡੇ ਦੇ ਉੱਤੇ ਜਿਹੜਾ Rape ਹੋਇਆ ਸੀ, ਐਫ ਆਈ ਆਰ ਨੰਬਰ ਸਤਾਰਾਂ ਬਟਾ ਉੱਨੀ ਪੀ ਐਸ ਦਾਖਾ, ਉਹਦੇ 'ਚ ਜਿਵੇਂ ਰਾਤ ਕੱਲ੍ਹ ਜਗਰੂਪ ਸਿੰਘ ਦੀ ਅਰੈਸਟ ਹੋ ਗਈ ਸੀ ਲੇਟ ਨਾਈਟ। ਉਸ ਤੋਂ ਬਾਅਦ ਹੁਣ ਥੋੜ੍ਹੀ ਦੇਰ ਪਹਿਲਾਂ, ਹੁਣ ਤੋਂ ਲਗਭਗ ਡੇਢ ਡੇਢ ਦੋ ਘੰਟੇ ਪਹਿਲਾਂ, ਤਾਂ ਜਿਹੜਾ ਸੁਰਮੂ ਹੈ, ਇੱਕ ਹੋਰ ਵਾਂਟਡ ਸੀ ਸੁਰਮੂ, ਟਿੱਬੇ ਏਰੀਏ ਦਾ, ਅਤੇ ਇਹਦੀ ਜਿਹੜੀ ਇਨਫੋਰਮੇਸ਼ਨ ਸੀ ਜਿਹੜਾ ਸਾਦਿਕ ਅਲੀ ਤੋਂ, ਇਹ ਤਾਂ ਕਲੀਅਰ ਤਾਂ ਹੋਏਗੀ ਸੀ ਕਿਹੜੇ ਕਿਹੜੇ ਬੰਦੇ ਆ। ਤਾਂ ਉਹਦੇ ਵਿੱਚ ਸੁਰਮੂ ਨੂੰ ਜਿਹੜਾ ਸਾਨੂੰ ਇਹ ਜਿੱਥੇ ਜਿੱਥੇ ਅਸੀਂ ਰੇਡ ਕੀਤਾ ਸੀ, ਉੱਥੋਂ ਇਹ ਇਨਫੋਰਮੇਸ਼ਨ ਸੀ ਕਿ ਉਹ ਕਠੂਆ ਏਰੀਏ 'ਚ ਜੇ ਐਂਡ ਕੇ 'ਚ ਗਿਆ ਹੋਇਆ ਸੀ।
ਹੂੰ ਹੂੰ
ਅਤੇ ਜੇ ਐਂਡ ਕੇ ਸਾਡੀਆਂ ਪਾਰਟੀਆਂ ਗਈਆਂ ਸੀ, ਉੱਥੇ ਵੀ ਕਈ ਜਗ੍ਹਾ ਦੇ ਉੱਤੇ ਰੇਡਸ ਕੀਤੇ ਸੀ। ਤਾਂ ਅਲਟੀਮੇਟਲੀ ਉੱਥੋਂ ਪਤਾ ਲੱਗਿਆ ਸੀ ਕਿ ਵਾਪਸ ਮੁੜ ਗਿਆ, ਰਾਤ ਦਾ ਚੱਲਿਆ ਹੋਇਆ।
ਹੂੰ
ਅਤੇ ਸਾਡੀ ਜਿਹੜੀ ਨਾਕਾਬੰਦੀ ਕੀਤੀ ਹੋਈ ਸੀ, ਚੱਕ ਕਲਾਂ ਪਿੰਡ ਹੈ ਪਿਛਲੇ ਪਾਸੇ, ਇਹਦੇ ਵਿੱਚ ਇਹ ਜਿਹੜਾ ਉੱਥੋਂ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਰਾਊਂਡ ਅਪ ਕੀਤਾ ਅਤੇ ਰਾਊਂਡ ਅਪ ਕਰਕੇ ਸੁਰਮੂ ਨੂੰ ਵੀ ਅਰੈਸਟ ਕਰ ਲਿਆ।
ਹੂੰ ਹੂੰ। ਔਨ the way arrest ਕੀਤਾ ਕਿ ਕਿਤੇ ਰੁਕਿਆ ਸੀ ਕਿਤੇ?
ਹਾਂਜੀ, ਨਹੀਂ, ਹੁਣ ਇਹ ਔਨ ਦਾ ਵੇ ਸੀ ਉੱਥੇ ਇਹਦੀ ਜਿਹੜਾ ਕੱਲ੍ਹ ਪਰਸੋਂ ਇਹ ਦੋ ਰਾਤਾਂ ਜੇ ਐਂਡ ਕੇ 'ਚ ਕਠੂਆ ਏਰੀਆ 'ਚ ਲਾ ਕੇ ਆਇਆ।
ਇਹ ਕਿਤੇ ਔਨ the ਵੇ ਸੀ ਕਿ ਕਿਤੇ ਰੁਕਿਆ ਸੀ?
ਸਰ, ਇਹ ਵੀ ਉਹ ਉਹੀ ਬੰਦਾ ਵਾ ਜਿਹੜੇ ਸਕੈਚ ਜਾਰੀ ਕੀਤੇ ਉਹਨਾਂ ਦੇ ਵਿੱਚੋਂ ਹੀ ਇੱਕ ਹੈ?
ਹਾਂਜੀ ਹਾਂਜੀ, ਸੁਰਮੂ
ਹਾਂਜੀ।
ਐਗਜ਼ੈਕਟ ਲੋਕੇਸ਼ਨ ਕੀ ਹੈ ਜੀ ਜਿੱਥੋਂ ਗ੍ਰਿਫਤਾਰ ਹੋਇਆ?
ਸੁਰਮੂ ਚੱਕ ਕਲਾਂ, ਚੱਕ ਕਲਾਂ ਦੇ ਪਰਲੇ ਪਾਸੇ ਉਹ ਜਿਹੜੀ ਰਸਤਾ ਆਉਂਦਾ, ਮੈਨੂੰ ਲੱਗਦਾ ਲੱਡੂ ਵਾਲੇ ਤੋਂ ਥੱਲੇ ਉਤਰਿਆ ਹੋਣਾ,
ਚੱਕ ਕਲਾਂ।
ਹੂੰ ਹੂੰ ਹੂੰ।
ਦੋ ਦਿਨ ਕਠੂਆ ਲਾ ਕੇ ਫਿਰ ਹੀ ਕੇਮ ਬੈਕ ਟੂ ਪੰਜਾਬ ਜੀ।
ਇੱਧਰ ਨੂੰ ਜਾ ਰਿਹਾ। ਅੱਜ ਮਤਲਬ ਉੱਥੇ ਜਾ ਹੁਣ ਸਾਡੀਆਂ ਰਾਤ ਦੀਆਂ ਪਾਰਟੀਆਂ, ਮੈਂ ਤੁਹਾਨੂੰ ਦੱਸਿਆ ਸੀ ਵੀ ਸਾਡੀਆਂ ਕੁਝ ਪਾਰਟੀਆਂ ਬਾਹਰ ਵੀ ਨੇ, ਜੇ ਐਂਡ ਕੇ 'ਚ ਵੀ ਨੇ, ਤਾਂ ਉੱਥੋਂ ਕੱਲ੍ਹ ਸ਼ਾਮ ਦਾ ਰਾਤ ਦਾ ਇਹ ਉੱਥੋਂ ਨਿਕਲਿਆ ਹੋਇਆ ਸੀ।
ਹਾਂਜੀ।
ਇਹਨੂੰ ਜਦ ਉੱਥੇ ਪਤਾ ਲੱਗ ਗਿਆ ਸੀ ਵੀ ਰੇਡ ਹੋ ਰਹੇ ਨੇ।
ਸਰ, ਹੁਣ ਟੋਟਲ ਤਿੰਨ ਅਰੈਸਟ ਨੇ।
ਹੁਣ ਟੋਟਲ ਤਿੰਨ ਨੇ ਜੀ, ਤਿੰਨ ਹਾਲ ਦੀ ਘੜੀ ਰਹਿ ਰਹੇ ਨੇ। ਬਾਕੀਆਂ ਜਿਹੜੇ ਤਿੰਨੇ ਫੜ ਲਏ ਨੇ, ਬਾਕੀਆਂ ਦੇ ਉੱਤੇ ਵੀ ਰੇਡ ਪਾਰਟੀਆਂ ਚੱਲੀਆਂ ਹੋਈਆਂ।
ਸਰ, ਇਹ ਇਹ ਕਲੀਅਰ ਹੋ ਗਿਆ ਕਿ ਟੋਟਲ ਛੇ ਹੀ ਸੀਗੇ ਅਕਿਊਜ਼ਡ?
ਦੇਖੋ, ਇਸ ਕੇਸ ਦੇ ਵਿੱਚ ਤਾਂ ਛੇ ਹੀ ਹਾਲੇ ਤੱਕ ਸਾਹਮਣੇ ਆ ਰਹੇ ਨੇ, ਪਰ ਗੈਂਗ ਵੱਡਾ। ਹੁਣ ਦੇਖੋ, ਜਗਰੂਪ ਸਿੰਘ ਇਹਨਾਂ ਦਾ ਹੈੱਡ ਸੀ, ਉਹਨੂੰ ਅਸੀਂ ਉਹਦੀ ਸਸਟੇਨਡ ਇੰਟਰੋਗੇਸ਼ਨ ਚੱਲ ਰਹੀ ਹੈ ਅਤੇ ਹੁਣ ਅਸੀਂ ਥੋੜ੍ਹੀ ਦੇਰ 'ਚ ਪੇਸ਼ ਕਰਨ ਲਿਜਾਣਾ ਉਹਨਾਂ ਨੂੰ ਜੱਜ ਸਾਹਿਬ ਦੇ ਅੱਗੇ, ਤਿੰਨਾਂ ਨੂੰ ਲੈ ਕੇ ਜਾਵਾਂਗੇ। ਡੀਐਸਪੀ is ready ਅਤੇ ਪੁਲਿਸ ਪਾਰਟੀਆਂ ਤਿਆਰ ਨੇ ਜਿਹੜੀਆਂ ਲੈ ਕੇ ਜਾਣਗੀਆਂ, ਅਤੇ ਅਸੀਂ ਉੱਥੇ ਇਹਨਾਂ ਦਾ ਪ੍ਰੋਪਰ ਰਿਮਾਂਡ ਮੰਗਾਂਗੇ ਤਾਂ ਕਿ ਸਾਰਾ ਕੁਝ ਕਰੇ ਜਾਣ। ਪਰ ਇੱਕ ਗੱਲ ਬੜੀ ਕਲੀਅਰ ਹੈ, ਜੇ ਮੈਂ ਉਸ ਦਿਨ ਵੀ ਕਿਹਾ ਸੀ ਆ ਜਾਵੇ, ਇਹ ਕੋਈ ਵਨ ਆਫ ਕੇਸ ਨਹੀਂ ਹੈ। ਪਹਿਲਾਂ ਇੱਥੇ ਕੇਸ ਇਸ ਇਲਾਕੇ 'ਚ ਹੁੰਦੇ ਰਹੇ ਨੇ ਅਤੇ ਕਈ ਅਨਰਿਪੋਰਟਡ ਗਏ ਨੇ ਡਿਊ ਟੂ ਸੋਸ਼ਲ ਸਟਿਗਮਾ ਜਾਂ ਆਪਣੀ ਜਿਹੜੀ ਸੋਸ਼ਲ ਸਿਕਿਉਰਿਟੀ ਹੁੰਦੀ ਹੈ ਉਹਦੇ ਕਰਕੇ। ਬਟ ਡੈਫੀਨੇਟਲੀ ਜਿਹੜੇ ਵੀ ਕੋਈ ਬੰਦੇ ਇਹਨਾਂ ਦੇ ਗੈਂਗ 'ਚ ਹੋਣਗੇ, ਚਲੋ ਇਹਦੇ 'ਚ ਤਾਂ ਡਾਇਰੈਕਟਲੀ ਤਾਂ ਛੇ ਨੇ, ਹੋਰ ਵੀ ਜਿਹੜੇ ਇਹ ਹੋਣਗੇ ਛੱਡਾਂਗੇ ਨਹੀਂ।
ਸਰ।